ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਸ਼ੁਰੂ ਕਰਦੇ ਹਾਂ ਅੱਜ ਆਪਣਾ ਅੱਜ ਦਾ ਬਲੌਗ। ਆਪਾਂ ਅੱਜ ਐਕਸਪੋਜ਼ ਕਰਨੇ ਆ ਲਗਾਤਾਰ ਤਿੰਨ ਦਿੱਲੀਆਂ ਲਾਉਣ ਵਾਲੇ। ਸੋ ਇਸ ਐਕਸਪੋਜ਼ ਦੇ ਪਿੱਛੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੈਂ ਵੀ ਹੁਣ ਦੋ ਦਿੱਲੀਆਂ ਲਾ ਚੁੱਕਾ, ਸ਼ਕਲ ਸ਼ੁਕਲ ਦੇਖ ਲਓ। ਬਾਕੀ ਤੁਹਾਨੂੰ ਆਉਂਦੀ ਵਾਰੀ ਦਿਖਾਉਂਦੇ ਵੀ ਕਿਉਂ ਨਹੀਂ ਲੱਗਦੀਆਂ ਤਿੰਨ ਦਿੱਲੀਆਂ ਬਿਨਾਂ ਨਸ਼ੇ ਤੋਂ ਜਾਂ ਬਿਨਾਂ ਰੈਸਟ ਤੋਂ। ਸਾਰਾ ਕੁਛ ਵਿਦ ਫੈਕਟ ਤੁਹਾਡੇ ਸਾਹਮਣੇ ਹੋਊਗਾ। ਤਾਂ ਜਿਹੜੇ ਬੰਦੇ ਆਪਣੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਣੇ ਰਹੋ। ਬਾਕੀ ਪਾਉਂਦੇ ਆ ਐਂਡ ਤੱਕ ਖਲਾਰੇ। ਇੱਕ ਵੱਡੀ ਤੇ ਲਾਈ ਸੀ, ਦੋ ਇੱਥੇ ਹੋ ਗਈਆਂ ਇਦਾਂ ਦਵਾਈ ਜੀ। Back to back Delhi ਆ ਤੇ ਆਪਾਂ ਵੀ ਪਹੁੰਚ ਗਏ ਸਵਾਰੀ ਘਰ। ਤੇ ਦੱਸਦੇ ਜਿਹੜੇ ਨਵੀਂ ਪਨੀਰੀ ਜਿੱਦਾਂ ਨਾ ਕਰਦੇ ਆ, ਅਸੀਂ ਪੰਜ ਲਾ ਲੈਂਦੇ, ਪੰਜ ਲਾ ਲੈਂਦੇ, ਤੁਹਾਨੂੰ ਸਾਹਮਣੇ ਲੱਛਣ ਦਿਖਾਵਾਂਗੇ ਆਪਣੇ ਤੇ ਲੱਗਦੀਆਂ ਪੰਜ। ਸਵਾਰੀ ਵੀਰ ਜੀ, ਓ ਸਵਾਰੀ ਵੀਰ ਜੀ, ਨਿਕਲਿਆ ਕੋਈ ਨਹੀਂ ਆ ਲੈਣਾ, ਵਿੱਚੇ ਵੱਜ ਗਿਆ। ਵੇਲੇ ਨਜ਼ਰ ਬੱਟੂ ਮੱਥੇ ਲੱਗਾ ਸੀ, ਹੁਣ ਨਜ਼ਰ ਬੱਟੂ ਨੇ ਚੰਦ ਚਾੜਦਾ, ਦੇਖੀਏ ਕੀ ਚੜਿਆ ਕਿੱਥੇ ਆ। ਕੁਛ ਕਦੇ ਨਹੀਂ ਯਾਰ। ਓਹੋ, ਨਜ਼ਰ ਬੱਟੂ ਮੱਥੇ ਲੱਗਾ ਸੀ, ਦੱਸ ਨਜ਼ਰ ਲੱਗ ਗਈ। ਕਿੱਦਾਂ ਤਿਆਰ ਨਹੀਂ ਬਲੇ ਦੀਆ ਬਲਿਆ? ਹੋਰ ਕਿੱਦਾਂ, ਕੀ ਕਹਿੰਦਾ? ਆਪਾਂ ਵੀ ਬਲੌਗਿੰਗ ਕਰ ਲਈਦੀ ਆ, ਬਲੌਗ ਬਣਾ ਲਈਦੀ ਆ। ਆਹੋ ਵਿਹਲੇ ਯਾਰ, ਟਾਈਮ ਪਾਸ ਤਾਂ ਕਰਨਾ ਹੀ ਆ। ਅੰਦਰ ਵਾੜ ਦੇਵਾਂ, ਬੈਗ ਵਾੜ ਲਾਂ, ਬੈਗ ਕੱਢ ਲਵਾਂਗੇ ਨਾ। ਆ ਮੰਗੀ ਵਾਲਾ ਨਹੀਂ, ਅੰਦਰ ਕਰ ਲੈਨੇ ਆ। ਭਾਈ ਗੇਟ ਖੋਲ ਮਾੜਾ ਜਿਹਾ, ਮਾੜਾ ਜਿਹਾ ਗੇਟ ਲੱਗ ਜਾਣਾ। ਰੌਲੀ ਦੇ ਕੇ ਨੇ ਮੰਗੀ ਨੇ ਇੰਨੀ ਪਾਈ ਸੀ, ਹਜੇ ਤਾਈਂ ਆਪ ਨਹੀਂ ਕੁਛ ਕਿਹਾ। ਮੇਰਾ ਤਾਂ ਨੁਕਸਾਨ ਕਰਾਤਾ ਕਿ ਨਹੀਂ? ਬੰਪਰ ਛਿੱਲ ਹੋ ਗਿਆ, ਲੋਲੋ ਕੁੱਟਣੀ ਅੱਜ ਪਹਿਲਾਂ। ਨਜ਼ਰ ਬੱਟੂ ਨੇ ਨਜ਼ਰ ਤਾਂ ਲਾਤੀ, ਹੁਣ ਲਾਉਣੀ ਸਾਡਾ ਕੰਮ ਆ। ਜੈਲ ਜੁਲ ਵੀ ਲਾ ਦਈਏ ਵਾਲਾਂ ਨੂੰ। ਨਹੀਂ ਮੰਨਿਆ, ਦੇਖਿਆ ਬੜਾ ਹੀ ਕਮੀਨਾ।
ਹੁਣ ਮੰਨਿਆ ਆ ਰਾਜੀ ਆ। ਟੱਚ ਬੈਠ ਲੈ ਗਈ ਨਜ਼ਰ ਤੇਰੀ। Welcome to ਬਲੈਤੀਆ ਸਾਹਿਬ।
ਕੀ ਹਾਲ ਚਾਲ? ਚਲਾ
ਨਹੀਂ ਤੁਸੀਂ ਖੈਰ ਪਤਾ ਨੂੰ ਲਾਂਤਾ ਪਾਉਣ ਨੂੰ ਰੱਖਿਆ, ਆਪ ਟੈਚੀ ਲੈ ਕੇ ਹੁਣ ਪਹੁੰਚੇ ਹੋ। ਹੈਂ,
ਆ ਜਾ ਆ ਜਾ ਆ ਜਾ।
ਇੱਕੋ ਹੀ ਆ?
ਨਹੀਂ ਨਹੀਂ, ਇੱਕ ਹੋਰ ਆ।
ਕਿੰਨੇ ਵੱਡੇ ਦੋ ਆ?
ਵੱਡੇ ਇਹਦੇ ਨਾਲ ਦੇ। ਕਿੱਥੇ ਆ ਹੋਰ?
ਕੋਈ ਨਹੀਂ, ਆ ਜਾਣੇ ਆ। ਇੰਨੀ ਜਗ੍ਹਾ ਦੱਸ, ਜਗ੍ਹਾ ਵੇਚ ਕੇ ਗੱਡੀ ਲਈ ਦੀ।
ਆਈਫੋਨ ਬੈਗ ਕੱਢ ਪਹਿਲਾਂ।
ਚੱਲੀਏ।
ਫੋਨ ਬੜਾ ਲਾਇਆ ਸਦਾਈ ਆ।
ਕੀ ਕਰਾਂ? ਕੀ
ਬੈਗ ਉਹ ਮੂਹਰੇ ਕਰਨਾ ਪਾ,
ਹੁਣ ਕੀ ਚੱਕਰ?
ਕੋਈ ਸਮਾਨ ਕੱਢਣਾ ਪੈਂਦਾ।
ਉਹ ਕਦਾ ਤੁਸੀਂ ਯਾਰ ਵਹਿਮ ਦੀ ਉਹ ਆ,
ਇਹ ਕਹਿੰਦੇ ਤੇਰਾ ਯੂਟਿਊਬਰ ਨੇ ਤੇਰੇ ਮਾਰਿਆ ਪਿਆ। ਚੱਲ ਕਰ।
ਵਹਿਮ ਦੀ ਬਹੁਤ ਵੱਡੀ ਆ ਤੁਸੀਂ।
ਇਹ ਕੱਢ, ਉਹ
ਹਿੱਚ ਕੱਢਣਾ ਵਾ,
ਕੱਢਣਾ ਪੈ ਜਾਂਦਾ ਹੁੰਦਾ, ਸਮਝ ਨਹੀਂ ਆਉਂਦੀ।
ਕੱਢਣਾ ਕਿ ਰੱਖਣਾ? ਹੁਣ ਉਹ ਰੱਖ ਦਈਏ
ਆਹੋ, ਹੁਣ ਰੱਖਣਾ ਤਾਂ ਉਹ ਵੀ ਆ।
ਯਾਰ, ਮੈਨੂੰ ਕਹਾਣੀ ਨਹੀਂ ਨਾ ਸਮਝ ਲੱਗੀ। ਚੱਲ ਹੁਣ ਕੀ ਕਰਨਾ?
ਉਹ ਇਹਨੂੰ ਰੱਖੋ।
ਲੈ ਦੱਸ ਮੰਗੀ ਯਾਰ, ਪਾ ਪਰ ਬਸ ਮੈਂ ਤੈਨੂੰ ਕਿਹਾ ਭਰ ਪਾ।
ਉਹ ਚ ਪਤਾ ਬਸ ਹੁਣ ਭਾਰ ਕਿੰਨਾ।
ਉਹ ਉਦਾਂ ਹੀ ਰੱਖ ਹੋਣਾ ਸੀ ਅੰਦਰਲੇ ਪਾਸੇ।
ਚੱਲ ਰੱਖ ਦੇ ਬਈ ਭਾਈ, ਉਹ ਸੈਟਿੰਗ ਨਹੀਂ ਆਣੀ, ਪਿੱਛੇ ਹੀ ਜਾਣਾ ਉਹ।
ਕੱਢ ਇਹਨੂੰ ਹੁਣ ਬਾਹਰ, ਉਧਰ ਨੂੰ ਪਾਸੇ ਕਰ, ਅੰਦਰਲੇ ਪਾਸੇ।
ਬਸ।
ਸਤਿ ਸ੍ਰੀ ਅਕਾਲ ਜੀ।
ਉਹ ਕਿੱਦਾਂ?
ਤੁਸੀਂ ਸਰਪ੍ਰਾਈਜ਼ ਹੀ ਦਿੱਤਾ।
ਉਹ ਉਹ ਕਹਿੰਦਾ ਕਹਿੰਦਾ ਤੇ ਅਗਲੇ ਪਾਸੇ ਆ।
ਮੈਂ ਅੱਗੇ ਇਹਨੂੰ ਫੋਨ ਤੇ ਪੁੱਛਿਆ ਉਦੋਂ, ਇਹਨੇ ਵੀ ਨਹੀਂ ਕਨਫਰਮ ਕੀਤਾ। ਹੋ ਚੱਲੀਏ ਬਲੈਤੀਆ ਸਾਹਿਬ। ਇੱਕ ਮਿੰਟ ਹੋਲਡ ਕਰੀ।
ਉਹ ਕੋਈ ਨਹੀਂ, ਉੱਥੇ ਗੱਲ ਲਵਾਂਗੇ।
ਬੈਠੋ ਬਲੀਏ ਜੀ, ਵੀਰੇ ਹੀ ਬੈਠੋ, ਬੈਠੋ ਬੈਠੋ। ਖੋਲ ਤਾਂ ਕੀ ਬੈਠ ਪਿੱਛੇ ਦੋਨੇ ਬਲੈਰੀ ਵਿੱਚ ਬੈਠੋ।
ਨਹੀਂ ਇਹ
ਇਹਨੂੰ ਜਾਣ ਕੇ ਛੇੜਦਾ।
ਜਾਣ ਕੇ ਜਿਹੜਾ ਮੈਂ ਕਰਾਇਆ।
ਐਤਕੀ ਮੈਂ ਕਹਿੰਦਾ ਸੀ ਕਿਤੇ ਦਿੱਲੀ ਬਿਨਾਂ ਬੀਤੀ ਜਾਵਾਂਗੇ, ਬਸ ਬਾਅਦ ਤੋਂ ਪਤਾ ਲੱਗਾ ਮੰਗੀ ਭਾਜੀ ਕਿਹੜਾ ਬ੍ਰਾਂਡ ਲੈ ਰਹੇ ਹੋ।
ਬਗਾੜੀ ਬਗਾੜੀ
ਓਏ ਹੋਏ ਹੋਏ
ਨਹੀਂ, ਵਾਈਟ ਉਹ ਬਲੈਕ ਆ।
ਓ ਯਾਰ, ਮੁੜ ਕੇ ਸੈਰ ਸੁਰ ਨਾ ਫੜ ਲਵੇ ਇਹਦਾ, ਇਹਨੇ ਮੇਰੀ ਜਾਨ ਖਾਣੀ ਯਾਰ। ਸਿਗਨੇਚਰ ਲੈ ਲਾ ਦਾ
ਸਿਗਨੇਚਰ ਦੇ ਦੇ ਹੈ। ਸਿਗਨੇਚਰ ਹੈਗੀ ਰੇ।
ਕਿੰਨੇ ਦੀ? ਉਹ ਆਹ ਦਾ ਬ੍ਰਾਂਡ ਹੀ ਪਹਿਲੀ ਵਾਰੀ ਦੇਖਿਆ ਨਾ।
ਇਹ ਭਾਈ ਤੂੰ ਕਰਦਾ ਕੀ? ਇਹਨੂੰ ਵੀਡੀਓ ਬਣਾਉਂਦਾ, ਕੀ ਕਰਦਾ?
ਸੋ ਫਾਈਨਲੀ ਭੋਲੇਨਾਥ ਜੀ ਨੇ ਆਰਡਰ ਲਾਇਆ, ਕਹਿੰਦੇ ਵੀ ਇੱਥੇ ਦੁਕਾਨ ਆ, ਇੱਥੋਂ ਸਭ ਕੁਝ ਮਿਲ ਜਾਣਾ। ਤੇ ਸਮਾਨ ਤਕਰੀਬਨ ਮੰਦਰ ਮੋਰੇ ਆ ਉੱਦਾਂ, ਪਰ ਇਹ ਸਾਡਾ ਪਰਪਸ ਹੋ ਰਿਹਾ ਲੈਣ ਦਾ।
ਉਹ ਦੂਜਾ ਦੇ ਦੇ ਕਾਲ ਆ ਜਿਹੜੇ ਵੱਡੇ ਬਾਗ ਲੈ ਗਏ।
ਚੱਲੂਗੇ ਹੁਣੇ ਹੀ ਲੈ ਲਾ ਉਹਦੇ ਗਿਰੀ ਪਕੌੜਾ। ਉਹ ਹੈ ਇਹਦੇ ਨਾਲੋਂ ਗਿਰੀ ਪਕੌੜਾ ਸਹੀ ਰਹਿਣਾ, ਇਹ ਲੱਭਿਆ ਜਿਹਾ ਹੁੰਦਾ।
ਉਹ ਵੀ ਲੈ ਲੈਂਦੇ ਗਰੀਬ ਥੋੜਾ।
ਆਹ ਦੇ ਗਿਰੀ ਪਕੌੜਾ ਇੰਨਾ
ਖਾਰਾ ਪਾਣੀ ਹੈ, ਖਰਾ ਦੇ।
ਦੋ ਰੈੱਡ ਬੁੱਲਾਂ ਲੈ ਲਾ, ਬਸ ਕਰ।
ਤੂੰ ਸਾਰੇ ਦੋ ਪਾ।
ਚਿਪਸ ਲੈ ਲਾ, ਉਹ ਆਹ ਲੈਣੇ ਸੀ ਚਿਪਸ ਪੌਪਕੌਰਨ ਵਾਲੇ।
ਉਹ ਨਹੀਂ ਭਾਈ।
ਉਹ ਹੈ, ਉਹ ਬਹੁਤ ਵਧੀਆ ਰਹਿੰਦੇ, ਖਾ ਕੇ ਦੇਖੀ।
ਨਹੀਂ, ਤੂੰ ਖਾਣੇ, ਤੂੰ ਲੈ ਲਾ।
ਨਹੀਂ ਨਹੀਂ, ਇੱਦਾਂ ਵੀ ਨਹੀਂ ਸਪੈਸ਼ਲ ਖਾਣੇ ਇੱਦਾਂ ਦੇ।
ਨਹੀਂ ਨਹੀਂ, ਲੈ ਲਾ, ਉਹ ਲੈ ਲਾ ਵੇ, ਉਹ ਲੈ ਲਾ।
ਆਹ ਦੇ ਆਹ ਦੇ ਜਿਹੜਾ ਪੌਪਕੌਰਨ। ਨਹੀਂ, ਰਹਿਣ ਦੇ, ਮੈਂ ਨਹੀਂ ਲੈਣੇ ਉਹ, ਮੈਂ ਕਿਹੜਾ ਪੈਗ ਲਾਉਣਾ।
ਹਾਂ। ਇਹ ਹੋ ਗਏ ਭਾਈ ਅੱਸੀ
ਤੂੰ ਲੈ ਲੈ ਜਿਹੜਾ ਲੈਣਾ, ਹਰੇ ਲੈ ਲਾ।
ਨੱਬੇ, ਸੌ, ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਤੀਹ ਰੁਪਏ ਹੋ ਗਏ। ਹੋਰ
ਓਕੇ ਆ ਯਾਰ, ਸਾਡੇ ਲਈ ਕੋਕ ਕੋਕ ਲੈ ਲੈਂਦਾ।
ਕੋਕ ਭਾਈ, ਕੋਕ ਹੈਗੀ ਵੱਡੀ ਭਾਈ? ਕੋਕ ਦੇ ਦਿਓ ਯਾਰ। ਕਿੰਨੇ ਹੋਣੀ ਹੈ?
ਹਮ ਕੋਕ ਪੀਏਂਗੇ। ਕ ਕ ਕ ਕ ਕ।
ਕੁੜੀ ਵਾਲੀ।
ਤੇ ਅਸੀਂ ਕਿਹੜਾ ਬੋਰ ਹੋਣਾ ਨਾਲ ਤੇਰੇ ਬੈਠ ਕੇ। ਮੈਂ ਅੱਜ ਦੇਖਿਆ ਮੰਦਰ ਬਾਲਾ ਬਹੁਤ ਵਧੀਆ ਬਣਿਆ। ਸੌਰੀ ਸ਼ਕਤੀਮਾਨ, ਸੌਰੀ ਬਾਬਾ ਜੀ। ਜਾਣੀ ਸਾਨੂੰ ਦੁਕਾਨ ਦੱਸੀ ਸੀ, ਅਸੀਂ ਤਾਂ ਦੁਕਾਨ ਤੇ ਸਮਾਨ ਲੈਣ ਆਏ, ਤਾਂ ਤੁਹਾਡੇ ਦਰਸ਼ਨ ਹੋ ਗਏ। ਕਿਸੇ ਦਿਨ ਸਪੈਸ਼ਲ ਵਾਰੀ ਆਊਗੀ ਦਰਸ਼ਨ ਕਰਨ ਵੀ, ਹੈ ਨਾ? ਕਿਹੜੇ ਕਿਹੜੇ ਆਰਡਰ ਕਰਨੇ ਆ?
ਕਿੰਨੇ ਪੀਸ ਆ ਇਹ?
ਹੂੰ ਮੈਂ ਕੀ ਕਹਾਂ, ਤੂੰ ਦੱਸ।
ਤੂੰ ਕਹਿੰਦੇ ਜੋ ਕਹਿਣਾ।
ਦੇਖ ਲਓ ਭਾਜੀ ਆਪੇ।
ਦੱਸ ਭਾਜੀ, ਡਿਸਕਾਊਂਟ ਦੇ ਦੇ ਨਾਲੇ।
ਉਹ ਯਾਰ, ਉਹ ਜਿਹੜੀਆਂ ਬਾਲਟੀਆਂ ਜਿਹੀਆਂ ਮਿਲਦੀਆਂ ਉਹਨੂੰ ਉਹ ਦੇ ਦਿਓ ਯਾਰ।
ਕਿਹੜੀ ਬਕਟ ਲੈਣੀ ਦੱਸ।
ਵੱਡੀ ਲੈ ਲਾ ਪਕੜ ਕਿਹੜੀ ਹੈਗੀ ਆ?
ਭਾਜੀ, ਬਕਟ ਦੱਸੀ ਕਿਹੜੀ।
ਅਲਟੀਮੇਟ ਹੋ ਜੂਗੀ ਵੀਰੇ, ਚੌਦਾਂ ਪੀਸ ਹੁੰਦੇ ਆ, ਟੂ ਲੀਕ ਹੋ ਜਾਂਦੀਆਂ, ਤਿੰਨ ਪੈਪਸੀ ਹੋ ਜਾਂਦੀਆਂ। ਨਹੀਂ, ਪੈਪਸੀ ਭਾਵੇਂ ਨਾ ਹੋਵੇ। ਕਿੰਨੇ ਦੀ ਉਹ ਹੈਗੀ ਵੀਰੇ ਛੇ ਸੌ ਬਾਨਵੇਂ।
ਵਧੀਆ ਹੀ ਕਰਦੇ। ਉਹ ਕਿੰਨੇ ਪੈਪਸੀ ਕੋ ਕਿੰਨੇ ਉਹਦੇ?
ਭਾਜੀ ਮੇਰੇ ਖਿਆਲ ਨਾਲ ਕਲੀਨ ਸ਼ੇਪ ਹੀ ਰੱਖ ਦੇਣੇ ਯਾਰ।
ਉਹ ਸਾਨੂੰ ਵੀ ਦੇ ਦਿਓ, ਭੁੱਖ ਨਾਲ ਜਾਨ ਨਿਕਲ ਜਾਣੀ ਆ ਹੁਣ।
ਤੂੰ ਤਾਂ ਖਾ ਕੇ ਯਾਰ ਰੋਟੀ ਸਾਲਾ ਤੂੰ
ਯਾਰ ਇਹ ਡਰਾਈਵ ਥਰੂ ਜਿੰਨਾ ਸਲੋ ਕੰਮ ਨਹੀਂ ਚੰਗਾ ਹਨਾ। ਇੱਕ ਮਾੜੀ ਨੀਤ ਹੋਵੇ ਬੰਦੇ ਨੇ, ਐਨ ਰੱਜ ਕੇ ਭੁੱਖ ਨਾਲ ਬੰਦੇ ਨੇ ਨਾ ਆਰਡਰ ਕੀਤਾ ਹੋਵੇ,
ਇਹਨੂੰ ਪਚਾਸ
ਲੈ ਜਿੱਥੋਂ ਡੱਬਾ ਪਤਾ ਨਹੀਂ ਕਿੱਥੋਂ ਨਾ ਲਿਆ ਸੀ,
ਉੱਪਰ ਦੀ ਵੇਟ ਵੇਟ ਨਹੀਂ ਹੁੰਦੀ ਹੈ ਨਾ ਯਾਰ।
ਆਹੋ, ਵੇਟ ਨਹੀਂ ਉਹਦੀ।
ਡੱਬਾ ਲਿਆ ਸੀ ਪੰਜਾਹ ਪੰਜਾਹ ਰੁਪਏ ਦਾ।
ਡਰਾਈਵ ਥਰੂ ਫਾਸਟ ਚਾਹੀਦਾ।
ਅੰਦਰ ਐਂਟਰ ਹੋਏ,
ਉਹ ਭਰਾਵਾ ਦੇ ਦੇ ਬਾਲਟੀ।
ਫੜ ਓਏ, ਆ ਪਿਛਲੇ ਨੇ ਵੜਨੀ ਬਾਲਟੀ। ਹਾਂ, ਉਹ ਬਕਟ ਆ ਭਾਜੀ। ਬਾਈ ਟਾਈਮ ਬਹੁਤ ਆਇਆ ਯਾਰ।
ਚੱਲ ਕੋਈ ਗੱਲ ਨਹੀਂ।
ਚੱਲ ਕੋਈ ਨੀ, ਮਾਂ
ਯਾਰ ਭੁੱਖ ਖਰਾਬ ਹੋ ਜਾਂਦੀ।
ਪੈਪਸੀ ਰੁਕ ਜਾ, ਪੈਪਸੀ ਰੁਕ ਜਾ, ਪੈਪਸੀ ਲੈਣੀ ਤੇਰੀ ਭੈਣ ਨੂੰ। ਉੱਤਰ ਕੇ ਲੈ ਹੁਣ, ਲੈ ਉੱਤਰ ਕੇ।
ਪਿੱਛੇ ਗੱਲ ਮਾੜੀ ਜੀ।
ਪਿੱਛੇ ਗੱਡੀ ਲਾਤੀ ਉਹਨੇ, ਪਿੱਛੇ ਗੱਡੀ ਲਾਤੀ ਉਹਨੇ।
ਤੂੰ ਉੱਤਰ ਕੇ ਲੈਣਾ ਭੈਣ।
ਪਿੱਛੇ ਗੱਲ ਆ ਮੜੀ ਜਿਹੀ।
ਹਾਂ, ਤੂੰ ਵੀ ਲੰਮੇ ਮਾਰੀ ਤੇਰੀ ਨੂੰ ਹੋ ਗਿਆ, ਆ ਗਿਆ, ਲੈ ਫੜ। Thank you ਵੀਰੇ।
ਤਿੰਨ ਸੀ
ਲੈ ਤੈਨੂੰ ਭੈਣ ਦੀ ਦੇ ਤੇ
ਹੋ ਗਏ ਪੂਰੇ। ਸਟਰੋ ਨਹੀਂ ਦਿੱਤੇ। ਭੈਣ ਚੋ ਭੈਣ ਚੋ ਗੱਲ ਕਰੀ ਜਾਂਦਾ।
ਇਹ ਸ਼ੁਰੂ ਤੋਂ ਆਪਣੀ
ਯਾਰੀ ਦੋਸਤੀ ਚ
ਉਹ
ਆਦਤ ਬਣੀ।
ਚੱਲਦਾ ਜਦ ਤੱਕ ਮੈਂ ਚੋ ਭੈਣ ਚੋ
ਚ ਰੱਖ ਲਾ।
ਉਹ ਲੈ ਲਾ ਹੁਣ, ਲੈ
ਭੈਣ ਚੋ ਮੇਰਾ।
ਉਹ ਸਟਰੋ ਸਟਰੋ ਫੇ ਭੈਣ ਚੋ ਸਟਰੈਲ
ਹੁਣ ਭੈਣ ਚੋ।
ਉੱਥੇ
ਹੋਰ ਲੈ
ਤਿੰਨ ਤੈਨੂੰ ਭੈਣ
ਅੰਦਰ ਐਂਟਰ ਹੋਏ ਨਾ,
ਬਸ।
ਹੁਣ ਮਗਰ ਜੇ ਲੱਗਾ ਬੰਦਾ ਤੈਨੂੰ ਭੈਣ ਦੀ ਗੱਲ।
ਇਹ ਠੀਕ ਆ,
ਉਧਰੋਂ ਟ੍ਰੇਨ ਦਾ ਟਾਈਮ ਹੋਇਆ। ਮੈਂ ਨਾ ਸਕਰੀਨ ਤੇ ਆਰਡਰ
ਬਸ ਘਟਦਾ ਤਾਂ ਨਹੀਂ ਹੁਣ।
ਵਾਹ।
ਕਰਨਾ।
ਉਹ ਪਿੱਛੇ ਉਹ ਤੇ ਲੱਗਿਆ ਸੰਗਮ। ਦੇਖ ਲਈ ਜ਼ੀਰੋ ਜੀ ਡੈਂਸਿਟੀ ਅੱਠ ਸੌ ਉਨੱਤੀ।
ਭਾਈ ਥੋੜਾ ਹੀ ਪੈਣਾ, ਫੁੱਲ ਹੀ ਆ, ਇੱਕ ਨੰਬਰ ਰੱਖ ਕੇ ਪਾਉਣਾ ਸੀ। ਹਵਾ ਨਹੀਂ ਭਰੂ
ਸੌ ਵਾਲੇ ਇੱਧਰ ਘੁਮਾਉਣੀ।
ਕਿੱਥੋਂ? ਅੱਛਾ ਇੱਥੇ ਆਹ ਦਾ ਆਟੋ ਵਾਟਰ ਲੱਗਦੀ, ਪਿਛਲੀ ਲਾਉਣੀ ਵੀ ਨਹੀਂ
ਉਧਰਲੇ ਪਾਸੇ ਬਾਈ।
ਚੱਲਦੀ ਆ। ਅੱਗੇ ਭਰਾਵਾ ਦੋਵਾਂ ਚੋਂ ਕੱਢਤੀ ਸੀ, ਦੋਵਾਂ ਚੋਂ ਭਰਤੀ, ਤਾਂ ਪੁੱਛਦਾ। ਢਾਈ ਸੌ ਗੱਲ ਆ ਪੂਰਾ ਹੋਵੇ। ਅੱਸੀ ਕਿਲੋਮੀਟਰ ਦਾ ਢਾਈ ਸੌ ਦਾ ਤੇਲ ਪਿਆ। ਦਰਸ਼ਕ ਦੇਖ ਰਹੇ ਨੇ ਪਰ ਕੀ ਕੀ ਕੁਛ ਹੋ ਰਿਹਾ। ਹਵਾ ਭਰ ਰਹੀ, ਸ਼ੀਸ਼ਾ ਸਾਫ਼ ਹੋ ਰਿਹਾ, ਟੈਂਕੀ ਫੁੱਲ ਹੋ ਰਹੀ, ਪਾਈਆ ਪਾਈਆ ਪੀ ਲਿਆ ਇਹਨਾਂ ਨੇ। ਤੇ ਹੁਣ ਕੱਲਾ ਮੈਂ ਸੋਫੀਆਂ ਸਾਰੀ ਗੱਡੀ ਦੇ ਵਿੱਚ, ਮੈਨੂੰ ਖੱਜਲ ਕਰਦੇ ਆ ਇਹ। ਸੱਚੀ ਪਿਛਲੀ ਵਾਰੀ ਮੈਨੂੰ ਵੀ ਨਾਲ ਬੁਲਾਤੀ ਜਦੋਂ ਮੈਂ ਖੱਜਲ ਕੀਤਾ। ਯਾਰ ਬੜੀ ਵਰਤੀ ਮਾਰੀ, ਟਾਈਮ ਇਹਦਾ ਛੇਤੀ ਆ ਗਿਆ ਹੈ ਨਾ, ਇੰਨੀ ਛੇਤੀ।
ਸਹੀ ਗੱਲ ਆ ਭਾਜੀ।
ਅਜੇ ਪੰਪ ਤੇ ਚੈੱਕਅਪ ਕਰਾ ਕੇ ਆਏ ਇਹਦਾ, ਹੈਨਾ।
ਹਾਂ, ਕਿੰਨੇ ਕੁ ਦੂਰ ਰਹਿ ਗਿਆ delhi?
ਹੂੰ, ਕਿੰਨਾ ਪੈਸਾ ਮੈਂ
ਉਹ ਅਜੇ ਆਏ ਆ ਆਪਾਂ ਵੀਹ ਪੱਚੀ ਕਿਲੋਮੀਟਰ, ਅੰਬਾਲਾ ਹੋਣਾ ਅਜੇ।
ਤਿੰਨ ਕਿੱਲੋ ਸੀ, ਤਿੰਨਾਂ ਚੋਂ ਮੈਂ ਡੇਢ ਲੈ ਸਕਦਾ।
ਆਹ ਤਾਂ ਖਾ ਲਿਆ ਕਰੋ ਫੋੜ ਕੇ।
ਉਹ ਤਾਂ ਲੋਕ ਆਮ ਬੰਦੇ ਦਾ ਥੋੜਾ ਉੱਦਾਂ ਯਾਰ ਇਹ ਚ ਕਸੂਰ ਬਣਦਾ ਇਹਨਾਂ ਦਾ। ਲਾ ਕਿਹੜੀ ਸੜਕ ਆ, ਸਾਲ ਹੋ ਗਿਆ ਜਾਂਦਿਆਂ ਨੂੰ।
ਤਿੰਨੇ ਤਿੰਨੇ ਤੰਗ ਹੋਣ ਦਾ ਸਾਰੇ।
ਹੂੰ
ਛੋਟੀਆਂ ਗੱਡੀਆਂ ਤਾਂ ਪੁੱਗ ਜਾਂਦੇ, ਸਾਨੂੰ ਟਰੈਵਲ ਤੇ ਪਤਾ ਕਿੰਨਾ ਔਖਾ ਹੁੰਦਾ, ਸਵਾਰੀ ਪੈਸੇ ਨਹੀਂ ਭਰਦੀ ਉਹ ਤੇ ਦੋ ਦੋ ਘੰਟੇ ਗੱਡੀ ਸਟਾਰਟ। ਅੱਜ ਤਾਂ ਬਹੁਤ ਟਾਈਮ ਨਾਲ ਨਿਕਲੇ ਆਏ ਆਪਾਂ, ਦਸ ਕੁ ਮਿੰਟਾਂ 'ਚ। ਉਦੋਂ ਘੰਟਾ ਸੌਖਾ ਹੀ ਲੱਗ ਜਾਂਦਾ।
ਹੂੰ
ਉਹ ਹਰੇਕ ਗੱਡੀ ਗੱਡੀ ਛੋਟੀ ਗੱਡੀ ਆ, ਮਗਰ ਰੀਸੇ ਲਾ ਕੇ ਤੁਰੇ ਆ, ਰਾਹ ਕਿਸੇ ਨੂੰ ਪਤਾ ਨਹੀਂ।
ਹੂੰ
ਹੁਣ ਜਿਹਨਾਂ ਦੇ ਘਰ ਆ ਉਹ ਦੂਜੀ ਦਾ ਉਹ
ਇੱਥੇ ਗੁੱਭਿਆ ਸੀ ਕੱਲ ਟਰੱਕ, ਇੱਥੇ ਸਿੱਟਿਆ ਸੀ, ਮੁੜ ਕੇ ਉਹ ਅੜੀਕੇ ਧੁਰਾ ਥੱਲੇ ਲੱਗ ਗਿਆ।
ਹੂੰ
ਕਹਿੰਦੇ ਇੱਥੋਂ ਟਰੈਕਟਰ ਟਰੂਟਰ ਮੰਗਿਆ ਪਿੰਡ ਦਾ, ਵੀ ਕੱਢੇ।
ਹੂੰ।
ਜਦੋਂ ਸ਼ਾਮ ਨੂੰ ਮੈਂ ਦੁਬਾਰੇ ਆਇਆ ਫਿਰ ਨਿਕਲ ਗਿਆ ਸੀ। ਵੇ ਟਰੱਕ ਵਾਲਾ ਰੋਡ ਹੈਗਾ, ਇਹ ਕਾਰਾਂ ਵਾਲਾ। ਜਿਹੜੀਆਂ ਬੱਸਾਂ ਗੱਡੀਆਂ ਜਾਂਦੀਆਂ ਨਾ, ਉਹ ਨਹਿਰੇ ਜਾਂਦੀਆਂ, ਘਨੌਰ ਵੱਲ ਦੀ ਹੋ ਗਏ ਜਾਂ ਲੋਹ ਸਿੰਬਲ ਹੀ ਹੋ ਗਏ।
ਇਹ ਤਾਂ ਪੰਜਾਬ ਦੀ ਹੱਦ ਹੀ ਹੈ ਨਾ ਹਲੇ ਤਾਂ।
ਇਹ
ਇਹ ਮੈਂ ਕਿਹਾ ਪੰਜਾਬ ਦੀ ਹੱਦ ਹੀ ਚੱਲਦੀ ਹਲੇ।
ਖਤਮ ਹੋ ਗਿਆ ਪੰਜਾਬ, ਹਰਿਆਣਾ ਸ਼ੁਰੂ ਹੋ ਗਿਆ।
ਬਹੁਤ ਤੋਂ ਪਿੱਛੇ ਹੋ ਗਿਆ।
ਉਹ ਦਰਿਆ ਘੱਗਰ ਦਾ ਜਿਹੜਾ ਉੱਧਰ ਉੱਧਰ ਪੰਜਾਬ ਸੀ, ਇੱਧਰ ਹਰਿਆਣਾ ਸ਼ੁਰੂ ਹੋ ਗਿਆ।
ਇਹ ਹਰਿਆਣਾ।
ਕਿੰਨੀ ਖੱਜਲ ਖੁਆਰੀ ਆ।
ਹੂੰ
ਜਿਹੜੀ ਗੱਡੀਆਂ ਦੀ ਰਿਪੇਅਰ ਆ ਉਹ ਵੱਖਰੀ, ਜਿਹੜੀ ਤੁਹਾਨੂੰ ਪਤਾ ਲੱਗਣੀ ਨਹੀਂ, ਹਜੇ ਨਹੀਂ ਪਤਾ ਲੱਗਣੀ, ਜਦੋਂ ਸਾਲ ਕੁ ਬਾਅਦ, ਛੇ ਮਹੀਨੇ ਬਾਅਦ ਜਿੱਦਣ ਕੰਮ ਕਰਾਉਣਾ ਜਾਣੀ ਉੱਦਣ ਨਿਕਲਣੀ ਫਿਰ ਲੈ ਵੀ ਤੁਹਾਡੇ
ਹੂੰ ਹੂੰ।
ਆਪਣੇ ਏਰੀਏ 'ਚ ਬੰਦਾ ਹੈ ਜਿਹੜਾ ਪਪੂਲਰ ਵੇਚਦਾ ਆ,
ਬਚ ਗਏ।
ਵੇਚਣਾ ਕਿ ਵੇਚਣੇ ਆ, ਵੇਚਣੇ ਕਿ ਲੈਣੇ ਆ?
ਵੇਚਦਾ ਆ, ਵੇਚਦਾ ਮਤਲਬ ਵੇਚਦਾ ਜਿਹੜਾ
ਨਹੀਂ, ਵੇਚਣੇ ਕਿ ਲੈਣੇ ਆ?
ਆ ਦੇ
ਲੈਟ ਨਹੀਂ ਹੈਗਾ ਆਪਣਾ।
ਕਿੰਨੇ ਲੈਣੇ?
ਆ ਬਰਸਾਤਾਂ 'ਚ ਇੱਥੇ ਪਾਣੀ ਪਤਾ ਕਿੰਨਾ ਸੀ, ਇਹ ਸਾਰਾ ਹੀ ਚੜਿਆ ਹੁੰਦਾ ਘੱਗਰ ਦਾ ਏਰੀਆ, ਇਹ ਘੱਗਰ ਮਾਰ ਕਰਦਾ ਇੱਧਰ ਸਾਰਾ ਝੋਨਾ ਫਸ ਜਾਣੀ।
ਦੱਸੋ ਮੈਂ ਸਮਝ
ਝੋਨਾ ਦੇ ਲਾ ਦੋ ਦੋ ਫੁੱਟ ਦਾ ਉੱਚਾ ਹੁੰਦਾ,
ਪਾਣੀ ਆਉਂਦਾ ਹੈ।
ਆਪਣੇ ਏਰੀਏ 'ਚ ਹੈਗਾ ਉਹਦਾ ਬੰਦਾ।
ਉਹ ਸਾਰੇ ਪਾਣੀ ਨਾਲ ਡੁੱਬਿਆ ਸੀ।
ਵਾਧੂ।
ਅੱਛਾ।
ਬਈ ਕਾਂ ਬੋਲ।
ਇਹ ਸਾਡਾ ਬਹੁਤ ਹੀ ਪੁਰਾਣਾ ਮਿੱਤਰ ਮੋਹਿਤ, ਜਦੋਂ ਸਾਡੀਆਂ ਸਹੇਲੀਆਂ ਬ੍ਰੇਕਅਪ ਕਰ ਗਈਆਂ ਦੋਨਾਂ ਦੀਆਂ, ਇਹਨੇ ਬਹੁਤ ਦੁੱਖ ਸੁੱਖ ਚ ਸਾਥ ਦਿੱਤਾ। ਹੁਣ ਸ਼ਰਮ ਦਾ ਮਾਰਾ ਮੂੰਹ ਲੁਕੋ ਰਿਹਾ ਵੀ ਕਿਤੇ ਸਹੇਲੀ ਵੀਡੀਓ ਨਾ ਦੇਖ ਲਵੇ, ਬਲੌਗ ਦੀ ਰੀਚ ਬਹੁਤ ਹੋ ਜਾਂਦੀ ਹੈ ਨਾ ਫੇ। ਇਦਾਂ ਹੀ ਆ, ਸ਼ਕਲ ਦਾ ਦਿਖਾ ਦੇ, ਅਗਲੇ ਇਹ ਤਾਂ ਕਹਿਣ ਮੋਹਿਤ ਹੀ ਆ। ਦੱਸ ਇਤਨੀ ਇੱਜ਼ਤ ਲੈ।
ਆ ਫੋਨ ਕਰ।
ਕਰਤਾ, ਬੰਦ ਕਰਤਾ। ਪਾਂਡੇ ਜੀ ਆ ਗਏ ਫੇ।
ਹੋਰ ਭਾਜੀ।
ਨਾ ਆਸ ਛੱਡ ਨਾ ਅਰਦਾਸ ਛੱਡ, ਮੇਰਾ ਕਿਸੇ ਵੀ ਵੇਲੇ ਹੋ ਸਕਦੀਆਂ। ਸੱਚੀ ਗੱਲ ਆ, ਹੋ ਗਈਆਂ ਸਾਲਿਆ, ਹੁਣ ਤਾਂ ਮੰਨ ਲਾ ਹੋ ਗਈਆਂ।
ਹੋ ਗਈ, ਹੋ ਗਈ।
ਪੜਦਾ ਵਧਾਈਆਂ ਤੈਨੂੰ ਕੀ ਆ ਦੀਆਂ।
ਵਧਾਈਆਂ ਜੀ, ਸੌ ਵਧਾਈਆਂ, ਸੌ ਵਧਾਈਆਂ।
ਹੁਣ ਨੰਬਰ ਉਹਦਾ ਵੀ ਲੈਣਾ, ਜ਼ੀਰੋ ਜ਼ੀਰੋ ਛੱਤੀ ਐਫ।
ਉਹ ਨਹੀਂ ਯਾਰ, ਉਹ ਸਾਲਾ ਮਹਿੰਗਾ ਆ, ਇਕਵੰਜਾ ਹਜ਼ਾਰ ਦਾ ਭੈਣ ਚੋ, ਹਜੇ ਬੋਲੀ ਲੱਗੀ ਨਹੀਂ।
ਹਜੇ ਹਜੇ ਇਕਵੰਜਾ ਦਾ ਕੱਲ ਮਹੀਨਾ ਜਦੋਂ ਬਾਹਰ ਮੁੜ ਮਹੀਨੇ ਕਦੇ ਲੈ ਲਈ।
ਹਜੇ ਇਕਵੰਜਾ ਦਾ ਆ। ਉਹ ਹਜੇ ਮਹੀਨਾ ਲੱਗੇ ਹੀ ਜਾਣਾ।
ਲੱਗੇ ਹੀ ਜਾਣਾ। ਟੈਂਪਰੇਰੀ ਆ ਗਿਆ
ਆ, ਉਹ ਉਹ ਸੋਮਵਾਰ ਨੂੰ ਮਿਲਣਾ। ਉਹਨਾਂ ਦਾ ਪ੍ਰੋਸੈਸਰ ਹੀ ਬੜਾ ਸਲੋ ਆ ਜੀ।
ਤੇ ਕਵਰ ਕਵਰ ਬਾਤੇ ਕਵਰ ਕਵਰ ਸੀਟ ਕਵਰ
ਹੈਂ? ਕਿਹੜੇ ਕਵਰ? ਹਜੇ ਕੌਣ ਨਹੀਂ, ਕੱਲ ਲਿਆਂਦੀ, ਘਰੇ ਖੜੀ ਆ। ਮੈਂ ਤਾਂ ਕੱਲ ਦਾ ਆਇਆ ਦਿੱਲੀ ਨੂੰ।
ਹੂੰ
ਫਲੈਟ ਬਹੁਤ ਲੇਟ ਹੋ ਗਈ, ਦੋ ਵਜੇ ਲੱਗੀ ਭੈਣ।
ਕੈਨੇਡੇ ਦੀ ਉਹ ਕੱਲ ਵੀ ਲੇਟ ਸੀ, ਪਰਸੋਂ ਵੀ ਲੇਟ ਸੀ।
ਉੱਥੋਂ ਡੇਢ ਘੰਟੇ, ਦੋ ਘੰਟੇ ਲੇਟ ਆਈ ਆ।
ਠੀਕ ਆ, ਚੱਲ ਮੇਰੀ ਸਵਾਰੀ ਆ ਗਈ ਆ। ਗੱਡੀ ਸ਼ੂਟ ਕਰਦੇ ਆ ਅਸੀਂ, ਤੈਨੂੰ ਕੀ ਪਤਾ ਸਾਡਾ ਭਾਈਆ ਪੀਤਾ। ਹਾਲੇ ਰੂਲ ਉਹ ਤਾਂ ਪੰਜਾਬ ਦੀਆਂ ਗੱਡੀਆਂ ਲਈ ਆ, ਇਹ ਗੱਲ ਦੇਖ ਲਈ। ਅਸੀਂ ਕਿਤੇ ਹੋਰ ਲਾਈਨ 'ਚ ਵੜ ਜਾਈਏ, ਝੱਟ ਆ ਜਾਂਦੇ। ਆਹ ਲੈ ਪ੍ਰਾਈਵੇਟ ਟੈਕਸੀ ਲਾਈਨ 'ਚ ਖੜੀ, ਕੋਈ ਪੁੱਛਦਾ ਹੀ ਨਹੀਂ ਅੱਜ ਇਹਨਾਂ ਨੂੰ। ਇਹ ਤਾਂ ਥਾਂ ਨਹੀਂ ਮਿਲਣ ਰਹੀ ਇੱਥੇ। ਆਹ ਪੀਵੀ ਨੰਬਰ ਦੇਖਿਆ ਨਹੀਂ ਤੇ ਕੰਡੀਸ਼ਨ ਅਪਲਾਈ ਨਹੀਂ। ਬਾਕੀ ਕਹਿੰਦੇ ਰਿਸ਼ਤੇਦਾਰ ਹੀ ਆ। ਉਹ ਮੈਨੂੰ ਕਹਿੰਦਾ ਗੱਡੀ ਕੱਢ, ਗੱਡੀ ਕੱਢ, ਮੋਹਰੇ ਪਰੇ ਹੋਊਗੀ ਤਾਂ ਮੈਂ ਕੱਢੂੰਗਾ। ਆਹ ਹਾਲ ਆ ਮਲਾ, ਦੇਖ ਲਾ ਅੱਖਾਂ ਅੱਖਾਂ ਦੇ ਕਰਕੇ ਦੇਖੋ ਐ ਲਾਲ, ਠੀਕ ਨਹੀਂ? ਜਿਹੜੇ ਕਹਿੰਦੇ ਆ ਨਾ ਪੰਜ ਪੰਜ ਦਿੱਲੀਆਂ ਲਗਾਤਾਰ ਲਾ ਲਈਆਂ, ਮੈਂ ਤਿੰਨ ਲਾਈਆਂ, ਤਿੰਨਾਂ ਦੇ ਵਿੱਚੋਂ ਇੱਕੋ ਹੀ ਚੱਜ ਦੀ ਲੱਗੀ, ਜਿਹੜੀ ਬਿਨਾਂ ਸੁੱਤੇ ਬਿਨਾਂ ਖਾਧੇ ਪੀਤੇ ਕੋਈ ਜਾਣੀ ਪਹੁੰਚ ਗਿਆ। ਦੂਜੀ ਵੀ ਜਿੱਥੇ ਚਾਹ ਪੀਣ ਸਵਾਰੀ ਵਾਸ਼ਰੂਮ ਨੂੰ ਰੁਕਦੀ ਸੀ, ਦਸ ਮਿੰਟ ਲੱਗਦੇ ਸੀ, ਉੱਥੇ ਮੈਂ ਘੰਟਾ ਸੌਂਦਾ ਸੀ। ਹੁਣ ਤੀਜੀ ਵੀ ਇੱਦਾਂ ਹੀ, ਜਿੱਥੇ ਚਾਹ ਪੀਣ ਰੁਕੇ ਉੱਥੇ ਆਪਾਂ ਦੋ ਦੋ ਘੰਟੇ ਲੱਗੇ, ਯਾਨੀ ਮੈਂ ਚਾਰ ਘੰਟੇ ਲੇਟ ਹੋਇਆ। ਇਹ ਗੱਲ ਝੂਠੀ ਆ ਬਈ ਵੀ ਲਗਾਤਾਰ ਤੁਸੀਂ ਪੰਜ ਦਿੱਲੀਆਂ ਲਾ ਦਿੰਦੇ, ਕਿਸੇ ਕੋਲ ਨਹੀਂ ਲੱਗਦੀਆਂ। ਹਾਂ, ਅਲਟਰਨੇਟ ਜ਼ਰੂਰ ਹੋਊਗਾ ਉਹਨਾਂ ਕੋਲ ਜਾਂ ਕੋਈ ਨਾਲ ਪਾਇਲਟ ਹੋਊਗਾ।